ਆ ਗਾਡ ਕਿਊਟੀ ਬਾਈ ਹਾਂ ਚੰਦਵਾਲੀ ਫੂਕ ਦੂਰੋਂ ਮਾਰੀ ਦੇਖ ਲੈ ਕੇ ਸਾਰਿਆਂ ਨੂੰ ਸਾਸਿਕਲ ਬੁਲਾ ਦੇ ਸਾਸਿਕਲ ਅੱਜ ਚੱਲੀ ਕਿੱਥੇ ਤੂੰ ਮੈਂ ਵਿਆਹ ਤੇ ਮੈਂ ਗੁੱਟ ਫੀਲ ਕਰਦੀ ਹਾਂ ਮਜ ਤਾਰਾ ਫੀਲ ਦੇਖ ਦੇ ਔਰ ਕੀ ਰਾਜਾ ਕਹਾ ਚਲੂ ਸੁਣ ਦੇ ਹਿਲਾਂ ਹਾਂਜੀ ਗਾਇਜ਼ ਸਵਾਗਤ ਤੁਹਾਡਾ ਮੇਰੇ ਇਸ ਚੈਨਲ న్యూਸ ਬੋਧਮਾ ਹੂਪ ਕਰਦੋ ਸਾਰੇ ਠੀਕ ਹੋਵੋ ਗੋ ਸੋਗਾ ਜਿੱਦਾ ਕਿ ਅੱਜ ਅਪਾ ਗੱਲ ਕਰਦੇ ਆ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ ਸੋਗਾ ਜਿੱਦਾ ਕਿ ਗੁਰਸ਼ਰਨ ਸੰਧੂ ਬਲਕਰਨ ਸੰਧੂ ਫਨੀ ਸਟੋਰੀ ਸ਼ੇਅਰ ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ ਬਾਕੀ ਗਾਇਜ਼ ਨੇ ਕੋ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ ਸੋਗਾ ਜਾਓ ਤੁਹਾਨੂੰ ਦਿਖਾਉਣੇ ਸਟੋਰੀ ਗਾਇਜ਼ ਵੀਡੀਓ ਨੂੰ ਅੰਤ ਤੱਕ ਜਰੂਰ ਦੇਖਿਓ ਐ ਤੂੰ ਕੋਸਾ ਵਾ ਤੂੰ ਬਸ ਕਰ ਰਹਿਣ ਦੇ ਤੇਰੀ ਫੂਕ ਨਹੀਂ ਜਾਣੀ ਉੱਥੇ ਕਿਦਾਂ ਨੂਰਪੁਰ ਵਾਲਿਓ ਅੱਗ ਨਹੀਂ ਬਲ ਰਹੀ ਹਾ ਬਲਪੀਆ ਗਾਵੇ ਆਵੇ ਬਲਪੀਆ ਗਾਵੇ ਵੈਰੀ ਗੁੱਡ ਸੱਤਵਾਰੀ ਭੂਖ ਦੂਰੋ ਮਾਰ ਲੈ ਦੇਖ ਲੈ ਕਿੱਡੀ ਚਾਲੇ ਬੋਡੇ ਤੇਰੀ ਤਾਂ ਭੂਖ ਹੀ ਬੜੀ ਵੱਡੀ ਹੈ ਬੈਗ ਮਾਰ ਗਈ ਭੂਖ ਉਹਦਾ ਗਾ ਮੁੰਡਾ ਵੀ ਸਮਝ ਆਲਾ ਗੁੱਡ ਮਾਰਨਿੰਗਸ ਓ ਮਾਈ ਗਾਡ ਕਿਊਟੀ ਬਾਈ ਯਾਰ ਆ ਬੰਦੇ ਦਾ ਐਡਾ ਕਾਦਰਾ ਸ਼ੀਸ਼ਾ ਜਿਹਾ ਨਹੀਂ ਪੂਰਾ ਆਉਂਦਾ ਹਨਾ ਵਿਚਾਰਾ ਯਾਰ ਬਹੁਤ ਜ਼ਿਆਦਾ ਸਮਾਰਟ ਆ ਵਿਚਾਰਾ ਮੁੰਡਾ ਐਣੀ ਕੋਈ ਗੱਲ ਨਹੀਂ ਕੋਈ ਅਨ ਇਗਨੋਰ ਨਾ ਕਰ ਇਧਰ ਖਿਓ ਆ ਸਟੋਰੀ ਹੋ ਗਈ ਮੇਰੀ ਇਥੇ ਰੱਖ ਰਾਜਾ ਜੀ ਪਰ ਹਾਇ ਤੇ ਕਰੋ ਜਰਾ ਸਿੰਗਲ oh my god ਅਸੀਂ ਤੁਹਾਨੂੰ ਰਿਕੁਐਸਟ ਕਰਦੇ ਆਂ ਦੀ ਆਈਡੀ ਪਾਈ ਹੋਈ ਅਸੀਂ ਤੁਹਾਨੂੰ ਸਨੈਪਚੈਟ ਆਈਡੀ ਪਾਈ ਹੋਈ ਹੋਰ ਹੀ ਪਾਸੇ ਤੋਂ ਫਿਰਗੀ ਹੋਮ ਹੈ ਜਾਵੇ ਸੂਮਾ ਦੇ ਕੁਝਿਆ ਗ੍ਰੈਂਡ ਪਾਰਟੀ ਚਾਹੀਦੀ ਗ੍ਰੈਂਡ ਥੋੜੀ ਜੀ ਪਾਰਟੀ ਕਰਦੇ ਨੇ ਤੂੰ ਅਗਲੇ ਦਾ ਦਿਲ ਤੇ ਰੱਖ ਲੈਂਦਾ ਤੇਲ ਹੈ ਮਾਰਾ ਪਾਰਟੀ ਦੇ ਪਤਾ ਕਿੰਨਾ ਖਰਚਾ ਆਉਂਦਾ ਜੀ ਲੈ ਬੜਾ ਖਰਚਾ ਆਉਂਦਾ ਪਾਰਟੀ ਦੀ ਉਹ ਵੀ ਹੁੰਦੀ ਆ ਵੀ ਆਲੂ ਬਾਲ ਕੇ ਤੇ ਤਰੀ ਬਣਾ ਕੇ ਤੇ ਰੋਟੀ ਖਵਾ ਦੋ ਸਾਫ ਸੁਥਰੇ ਕਮਰੇ ਚ ਗਈ ਰਾਜੇ ਹੋਣੀ ਖੋਜੋਗੇ ਤੁਹਾਡਾ ਸਨੈਪਚੈਟ ਆਈਡੀ ਪਾ ਲੈ ਕੋਈ ਹੋ ਗਿਆ ਜੀ ਐ ਐ ਐ ਆ ਬੂਡ ਸਪੋਰਟ ਸਪਾਏਗਾ ਤੋ ਇੰਨਾ ਸੋਹਣੇ ਲੱਗਦੇ ਆ ਸੋਹਣੇ ਲੱਗਦੇ ਆ ਇਟਾ ਹੋਰ ਤੇਰੀ ਆ ਜੇ ਪੂਰੀ ਚੜਾਈ ਤੇਰੀ ਪੂਰੀ ਐ ਪਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੇ ਸਤਿ ਸ਼੍ਰੀ ਅਕਾਲ ਅੱਜ ਚੱਲੀ ਕਿੱਥੇ ਤੂੰ ਮੈਂ ਵਿਆਹ ਤੇ ਨਹੀਂ ਜਾਗੋ ਜਾਗੋ ਤੇ ਵਿਆਹ ਤੇ ਵਿਆਹ ਚ ਹੀ ਜਾਗੋ ਹਾਂ ਹੋਰ ਥੋੜਾ ਕਿਤੇ ਕਨੇਡਾ ਕਨੂਡਾ ਉੱਥੇ ਤਾਂ ਉੱਥੇ ਪਤਾ ਨਹੀਂ ਕੀ ਕਰਦੇ ਬਸ ਉਹਨਾਂ ਦੇ ਇੱਕ ਦਿਨ ਹੀ ਹੁੰਦਾ ਵਿਆਹ ਤਾਂ ਵਿਆਹ ਹੁੰਦੇ ਪੰਜਾਬ ਚ ਕਹਿ ਖੜੋ ਖੜਾ ਸੰਗਣਾਂ ਸੰਗਣ ਰਾਜਾ ਦਾ ਦਸ ਵਿੱਚ ਕਾ ਦੋ ਸੰਗ ਲੰਦਾ ਦੱਬ ਕੇ ਜਾਂਦਾ ਲੈ ਆ ਵੇ ਕਿਉਂ ਵੇਰ ਵੇਰ ਪੈਂਦੇ ਕਿ ਨਹੀਂ ਜਸਪਾ ਲੈਣੀ ਕਿਉਂ ਟੁੱਟ ਟਟ ਕੇ ਆ ਸਨੇਪਚੜ ਵੇ ਕਿ ਆਪ دیر ਕੀ ਟਿੱਕੀ ਟਾ ਲੈਂਦੇ ਆ ਸਾਰੇ ਬੰਦੇ ਠੀਕ ਆ ਨਾ ਬਾਕੀ ਸਾਰੇ ਬੰਦੇ ਠੀਕ ਆ ਬਾਕੀ ਸਾਰੇ ਬੰਦੇ ਆ ਆ ਗਿਆ ਅਗਣੀ ਵੇ ਆ ਵੀ ਉਹ ਤੇ ਆ ਪਹੁੰਚਿਆ ਬੜੇ ਵਿਆਹ ਵੇਂਦਾ ਭਾਬੀ ਰਾਤ ਨੂੰ ਹੀ ਪਹੁੰਚ ਗਿਆ ਦਿਲ ਕਿਹੜਾ ਨਾ ਫਿਰ ਦਿਲ ਕਿਹੜਾ ਦਿਲ ਲਾਲ ਦਿਲ ਦਾ ਬੰਦਾ ਲਾਲ ਦਿਲ ਕਾਲੇ ਕਾਲੇ ਗਾਣਾ ਪੂਰਾ ਆਈਡੀ ਪਾਦ ਕੇ ਤੇਰੀ ਐਡ ਕਰਾਂਗੇ ਭਾਦੇ ਸਵੇਰੇ ਬੋੜੀ ਸਵੇਰੇ ਆਹ ਬੇਟੀ ਵੇ ਹੈਲੋ ਹੈਲੋ ਹਿਆਲੇ ਚਲ ਜੀ ਉੱਠ ਠੀਕ ਆ ਓਕੇ ਅਜ ਤਾਰਾ ਦਿਲ ਦੇਖ ਕੇ ਲੋਲ ਕਰਦੀ ਨਾ ਮੇ ਤਾਰਾ ਨਾ ਮਰ ਆਏ ਸੁਬਾਸ਼ ਹੁਸਨ ਵਗ ਟੋਲ ਕਰਦੀ ਕੱਟੇ ਫੀੜਾ ਆਏ ਮੱਜਾ ਨੂੰ ਨਜ਼ਾਰਾ ਜਦੋਂ ਫੀੜ ਮਿਲ ਜਵੇ ਤਾਰਾ ਜੁਗਾਤੂ ਦੇਖ ਲਿਓ ਨੀ ਸਟੋਰੀ ਗਾਇਜ਼ ਬਾਕੀ ਗਾਇਜ਼ ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ ਬਾਕੀ ਗਾਇਜ਼ ਅੱਜਾ ਦੀਆਂ ਨਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ